ਕਹਿੰਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੋਹੇ ਦੀਆਂ ਕਿੱਲਾਂ ਲਗਾਈਆਂ ਸੀ ਖਨੌਰੀ ਬਾਰਡਰ ਦੇ ਉੱਤੇ, ਅਗਲਿਆਂ ਨੇ ਵੀ ਪੁੱਟ ਮਾਰੀਆਂ। ਸਰਕਾਰੇ ਕਿੰਨਾ ਕੁ ਰੋਕ ਲੇਗੀ? ਇਹ ਆਉਂਦੇ ਆ ਤੁਰੇ, ਤੇਰੀ ਹਿੱਕ ਤੇ ਗੋਡਾ ਰੱਖਣਾ ਦਿੱਲੀਏ, ਹੁਣ ਨਹੀਂ ਤੂੰ ਰੋਕ ਸਕਦੀ। ਬਹੁਤ ਵੇਖ ਲਿਆ ਇਹਨਾਂ ਨੇ, ਤੂੰ ਜ਼ੁਲਮ ਬਹੁਤ ਕਰ ਰਹੀ ਆ। ਨਾ ਕਰ ਸਰਕਾਰੇ, ਨਾ ਕਰ ਇੱਦਾਂ, ਬਾਅਦ ਰੋਏਂਗੀ ਸਰਕਾਰੇ ਜਦੋਂ ਇਹਨਾਂ ਨੇ ਜ਼ੁਲਮ ਕੀਤਾ ਕਿਸੇ ਤੇ। ਫਿਰ ਨਾ ਬੋਲੀ ਵੀ ਕਿਸਾਨ ਇੱਦਾਂ ਕਰਦੇ ਆ। ਜਿਨ੍ਹਾਂ ਤੂੰ ਅੱਤਵਾਦੀ ਦੱਸਦੀ ਆ, ਉਹੀ ਤੇਰੀ ਹਿੱਕ 'ਤੇ ਗੋਡਾ ਰੱਖਣਗੇ ਹੁਣ, ਉਹੀ ਤੇਰੀ ਹਿੱਕ 'ਤੇ ਗੋਡਾ ਰੱਖਣਗੇ। ਆ ਗਏ ਕਿਸਾਨ ਦਿੱਲੀ ਮੋਰਚੇ 'ਤੇ, ਟੈਨਸ਼ਨ ਨਾ ਲੈ। ਇਹ ਬਾਰਡਰ ਬੂਡਰ ਤੇ ਕਿਹੜੀਆਂ ਚੀਜ਼ਾਂ ਵਾ, ਬਸ ਇੱਕ ਦੋ ਦਿਨ ਪੱਟੇ ਲੈ, ਪੱਟੇ ਲੈ ਬਾਰਡਰ ਤੇਰੇ ਪੱਟੇ।
ਯਾਰ ਮੈਂ ਤੁਹਾਨੂੰ ਬੋਲ ਰਿਹਾ।